ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੁਪਹਿਰ ਦੇ ਦੇਖੋ ਜੀ ਹੋਣ ਲੱਗੇ ਅਸੀਂ ਆਪਣਾ ਬਲੌਗ ਸ਼ੁਰੂ ਕਰਨ। ਦੁਪਹਿਰ ਦੇ ਵੱਜ ਗਏ ਆ ਡੇਢ ਤੇ ਮੈਂ ਕਰਦੀ ਪਈ ਸੀਗੀ ਆਪਣਾ ਸਿਲਾਈ ਦਾ ਕੰਮ, ਕਿਉਂਕਿ ਮੈਂ ਅੱਜ ਥੋੜ੍ਹੀ ਜਿਹੀ ਸੀਗੀ ਬਿਜ਼ੀ ਕਿ ਅਸੀਂ ਸਵੇਰ ਦਾ ਬਲੌਗ ਨਹੀਂ ਸਾਡੇ ਤੋਂ ਬਣਿਆ ਹੈਗਾ। ਹੁਣ ਇਸ ਵੇਲੇ ਮੈਂ ਲੱਗੀ ਹਾਂ ਦਾਲ ਨੂੰ ਤੜਕਾ ਲਾਉਣ। ਦਾਲ ਉਬਾਲ ਲਈ ਆ, ਇੱਧਰ ਪਿਆਜ਼ ਕੱਟ ਲਿਆ, ਟਮਾਟਰ ਤੇ ਮਿਰਚਾਂ ਗ੍ਰਾਈਂਡ ਕਰਦੇ ਆ। ਇੱਧਰ ਪਾ ਦਿੱਤੇ ਚਾਵਲ ਭਿੱਜਣੇ, ਬਣਾਉਂਦੇ ਆ ਦਾਲ ਚਾਵਲ, ਮੂੰਗੀ ਦੀ ਦਾਲ ਬਣਾਉਂਦੇ ਆ। ਅਸੀਂ ਹੋ ਗਏ ਅੱਜ ਲੇਟ, ਲੇਟ ਬਲੌਗ ਸ਼ੁਰੂ ਕੀਤਾ। ਹਾਂਜੀ, ਆ ਗਏ?
ਹੋਰ ਜੀ, ਨਾ ਬਲੌਗ ਸ਼ੁਰੂ ਆ।
ਹਾਂਜੀ, ਹੋਰ ਅੱਜ ਅਸੀਂ ਲੇਟ ਹੋ ਗਏ।
ਬਾ ਵਧੀਆ ਵਧੀਆ।
ਅਸੀਂ ਅੱਜ ਲੇਟ ਬਲੌਗ ਬਲੌਗ ਲੇਟ ਸ਼ੁਰੂ ਕੀਤਾ ਆ ਅਸੀਂ, ਕਿਉਂਕਿ ਸਾਡਾ ਟਾਈਮ ਨਹੀਂ ਲੱਗਾ, ਅੱਜ ਮੈਂ ਬਿਜ਼ੀ ਸੀਗੀ।
ਚੱਲ ਕੋਈ ਨਹੀਂ। ਹਾਂ, ਤੂੰ ਤਾਂ ਸਾਡਾ ਵੀ ਉੱਤੇ ਹੀ ਬਿਜ਼ੀ ਬਹੁਤ ਆ।
ਚਲੋ ਦਿਖਾਉਂਦੇ ਆ ਤੁਹਾਨੂੰ ਦਾਲ ਬਣਾ ਕੇ ਫਿਰ। ਲੋ ਜੀ, ਇੱਧਰ ਲਾ ਲਿਆ ਆ ਮੈਂ ਦਾਲ ਨੂੰ ਤੜਕਾ। ਇੱਧਰ ਰੱਖ ਦਿੱਤੇ ਆ ਚਾਵਲ, ਕਿਸੇ ਨੇ ਚਾਵਲ ਖਾਣੇ ਤੇ ਕਿਸੇ ਨੇ ਰੋਟੀ। ਤੇ ਇੱਧਰ ਮੈਂ ਲੱਗੀ ਆ ਰੋਟੀ ਬਣਾਉਣ, ਆਟਾ ਕੱਢ ਲਿਆ ਆ ਤੇ ਹੁਣ ਮੈਂ ਲਾਉਂਗੀ ਫੁਲਕੇ। ਪਲਕ ਨੂੰ ਲੈਣ ਗਏ ਆ ਉਹਦੇ ਪਾਪਾ ਤੇ ਪਲਕ ਖਾਂਦੀ ਨਹੀਂ ਹੈਗੀ ਰੋਟੀ, ਉਹਨੇ ਖਾਣੇ ਆ ਚਾਵਲ। ਤੇ ਫਿਰ ਮੈਂ ਫੁਲਕੇ ਲਾ ਕੇ ਫਿਰ ਤੁਹਾਨੂੰ ਦਿਖਾਲਦੇ ਆ ਰੋਟੀ ਖਾਣ ਲੱਗੇ ਕਿੱਦਾਂ ਦੀ ਬਣੀ ਸਾਡੀ ਦਾਲ ਸਬਜ਼ੀ। ਹਾਂਜੀ, ਕਰ ਲਿਆ ਪਾਠ?
ਹਾਂਜੀ, ਕਰ ਲਿਆ।
ਹੈਂ?
ਹੋਰ ਕੀ ਕਰ ਲਿਆ।
ਅੱਜ ਸਵੇਰ ਦਾ ਅਸੀਂ ਵਲੋਗ ਇੱਦਾਂ ਦਾ ਹੀ ਬਣਾਇਆ। ਕਿਸੇ ਵੇਲੇ ਹੈ ਨਾ ਕੰਮਾਂ ਕਾਰਾਂ ਵਿੱਚ ਇੰਨੇ ਬਿਜ਼ੀ ਹੋ ਜਾਈਦਾ ਆ ਕਿ ਹੈ ਨਾ ਕਿਸੇ ਵੇਲੇ ਚੇਤਾ ਹੀ ਭੁੱਲ ਜਾਂਦਾ ਆ ਵਲੋਗ ਬਣਾਉਣੇ ਦਾ, ਹੈ ਨਾ।
ਚਲੋ ਕੋਈ ਗੱਲ ਨਹੀਂ, ਕੰਮ ਨਹੀਂ ਪਤਾ ਲੱਗਦਾ। ਚੇਤੇ ਭੁੱਲ ਜਾਂਦਾ ਫਿਰ ਚੇਤੇ।
ਕੋਈ ਆ ਜਾਂਦਾ, ਕੋਈ ਕੰਮ ਹੁੰਦਾ ਆ, ਹੈ ਨਾ।
ਚਲੋ ਜਿੰਨਾ ਕੁ ਬਣਾ ਲਈ ਰੋਟੀ?
ਰੋਟੀ ਮੈਂ ਬਣਾ ਲਈ ਆ, ਹੋਰ ਫੁਲਕੇ ਲਾ ਲਏ ਆ ਮੈਂ ਤੇ ਇੱਧਰ ਚਾਵਲ ਪਏ ਆ, ਬਣ ਚੱਲੇ ਆ ਚਾਵਲ ਵੀ।
ਮੈਂ ਪਕਾ ਲੈਣੀ।
ਬਸ ਕਿਚਨ ਦਾ ਹੋ ਗਿਆ ਆ, ਤੜਕਾ ਲੱਗ ਗਿਆ, ਫੁਲਕੇ ਲਾ ਲਏ ਆ, ਸਾਰਾ ਕਰਤਾ ਇੱਧਰੋਂ ਸਾਫ। ਹੁਣ ਰੋਟੀ ਖਾਂਦੇ ਆ, ਫਿਰ ਆਂਦੀ ਆ ਪੱਲੂ, ਫਿਰ ਖਾਂਦੇ ਆ ਰੋਟੀ, ਫਿਰ ਮਿਲਦੇ ਆ।
ਹੂੰ।
ਹਾਂ ਹਾਂਜੀ, ਆ ਗਏ।
ਭੂਈ ਇਹ ਔਰ ਉਹ ਕਹਿੰਦੀ ਭੂਈ ਆਈ ਹੋਈ ਆ, ਬਾਹਰੋਂ ਹੀ ਗਿਆ ਤਾਂ ਮੈਂ ਕਿਹਾ ਪਤਾ ਨਹੀਂ ਭੂਈ ਦੀ ਖੁਸ਼ਬੂ ਹੀ ਆ ਗਈ ਇਹਨੂੰ ਉੱਥੇ ਹੀ ਬਾਹਰੋਂ ਹੀ।
ਬਾਜ ਆਈ ਹੈ।
ਅੱਛਾ, ਪੇਪਰ ਕਿੱਦਾਂ ਦਾ ਹੋਇਆ ਆ?
ਬਹੁਤ ਜ਼ਿਆਦਾ ਵਧੀਆ, ਇੰਨਾ ਸੌਖਾ ਪੇਪਰ, ਬਹੁਤ ਵਧੀਆ।
ਸੱਚੀ ਜੋ ਕੱਲ ਕੀਤਾ ਸੀ ਆਇਆ?
ਸਾਰਾ ਨਹੀਂ, ਸੱਠ ਪਤਾ ਨਹੀਂ ਕਿੰਨੇ ਕੁਐਸਚਨ ਸੀਗੇ, ਅੱਠ ਕੁਐਸਚਨ ਆਏ ਸਾਰੇ, ਪਰ ਪੇਪਰ ਬੜਾ ਵਧੀਆ ਹੋਇਆ, ਬਹੁਤ
ਵਧੀਆ ਹੋਇਆ। ਕਹਿੰਦੀ ਸੀ, ਕਹਿੰਦੀ S S T ਦਾ ਪੇਪਰ ਆ, ਜਾਣੀ ਕਿ ਸਾਰਾ ਸਾਲ TENSION. ਪੇਪਰ ਪਤਾ ਨਹੀਂ ਕਹਿੰਦੀ ਕਿੱਦਾਂ ਦਾ ਹੋਣਾ ਆ, ਪਰ ਵਧੀਆ ਹੋਇਆ।
ਵਧੀਆ ਹੋਇਆ।
ਚੱਲ ਹੁਣ ਭੂਈ ਨੂੰ ਮਿਲਣਾ।
ਚਲੋ ਲੈ ਲੈ ਕੋਈ ਆ ਜਾ।
ਚੱਲ ਭੂਈ ਨੂੰ ਮਿਲ ਹੁਣ। ਆਏ ਹਾਏ।
ਤੂੰ ਆ ਕੋਈ ਵੀ ਆ ਖਾਣਾ। ਲੈ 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 ਲੈ, ਅੱਡ ਅੱਡ ਅੱਡ।
ਬਿਰਿਆਨੀ ਬਿਰਿਆਨੀ। ਹੂੰ ਸ਼ੁਕਰ ਕਿਤੇ ਤੂੰ ਖੁਸ਼ ਤਾਂ ਆਈ ਆ ਪੱਲੂ।
ਹਾਂ।
ਮਨਪ੍ਰੀਤ, ਮਨਪ੍ਰੀਤ, ਫਿਰ ਰੋਟੀ ਪਾ, ਮੈਂ ਜਾਣਾ ਯਾਰ।
ਹਾਂਜੀ ਪੱਲੂ, ਮੈਂ ਨਾ ਛੁੱਟੀਆਂ ਵਿੱਚ ਦੋ ਦਿਨ ਭੂਈ ਦੇ ਛੱਡ ਆਣੀ ਆ, ਤੇਰੇ ਭੇਜ ਦੇਣੀ ਆ ਗੁੜੀਆ,
ਹੋਰ
ਹੈ?
ਠੀਕ ਆ?
ਭੇਜ ਦੋ ਪੈਸੇ, ਚੱਲ ਚੱਲੀਏ ਉੱਥੇ ਤੈਨੂੰ ਆਪੇ
ਹੈ?
ਮੈਂ ਜਾਣਾ ਆ।
ਛੱਡ ਆਏ ਉਹਦੇ।
ਰੋਟੀ ਪਾ ਦੇਵਾਂ?
ਆਹ ਰੋਟੀ ਪਾ ਦੇ, ਮੀਟ ਮੀਟਿੰਗ ਆ ਮੇਰੀ।
ਰੋਟੀ ਬਣੀ ਪਈ, ਮੈਂ ਪਾ ਦਿੰਦੀ।
ਆ ਮੋਟੇ ਹੋ ਗਏ ਆ।
ਓਕੇ ਓਕੇ
ਹੈਲੋ, ਹਾਂ, ਇੱਕ ਮਿੰਟ ਯਾਰ, ਹੈਲੋ।
ਭੂਈ ਕਹਿੰਦੀ ਮੈਂ ਰੋਟੀ ਖਾਣੀ ਨਹੀਂ।
ਤੁਹਾਨੂੰ ਲੱਗ ਗਿਆ ਮੈਂ ਖਾ।
ਬਾਏ ਮੰਮਾ। ਮੰਮਾ ਜੀ,
ਕੀ ਆ?
ਮੰਮਾ,
ਕੀ ਆ? ਕੀ ਆ?
ਮੰਮੀ ਸੋਹਣੇ ਬੜੇ ਲੱਗਦੇ ਹੋ, ਸੋਹਣੇ ਬੜੇ ਲੱਗਦੇ ਹੋ।
ਬਕਵਾਸ ਨਾ ਕਰ।
ਉਹਨਾਂ ਨੂੰ ਪਤਾ ਮੇਰਾ ਦੋ ਡ੍ਰੌਪ ਖੂਨ ਨਿਕਲ ਗਿਆ।
ਤੂੰ ਪਰਾਂ ਮਰ ਜਾ ਕੇ, ਮਾੜੀ ਜਿਹੀ ਸੱਟ ਲੱਗੀ ਆ ਤੇ ਕਿਤੇ ਰੋਣ ਬਹਿ ਜਾਂਦੀ ਆ।
ਸੱਚੀ ਯਾਰ, ਦਰਦ ਪਤਾ ਕਿੰਨੀ ਹੁੰਦੀ ਪਈ ਆ ਮੇਰੇ ਲੱਤ 'ਚ, ਇੰਨੀ ਦਰਦ ਹੁੰਦੀ ਮੇਰੇ।
ਮਰ ਚੱਲੀ ਆ ਕਿਤੇ? ਪਹਿਲਾਂ ਦੁਪਹਿਰੇ ਮੂੰਗੀ ਮਸਰਾਂ ਦੀ ਦਾਲ ਬਣਾਈ ਤੇ ਹੁਣ ਬੈਂਗਣ ਖਾਣੇ ਆ। ਕੰਮ ਨਹੀਂ ਕਿਸੇ ਨੂੰ ਕਰਨ ਦੇਣਾ ਤੁਸੀਂ।
ਹੀ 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 ਹੀ।
ਹਾਂ,
ਬੈਂਗਣ ਸਿਰ ਸਕੂਲ ਲੈ ਜੂੰਗੀ ਨਾ ਆਲੂ ਆਲੂ ਨਾਲੇ ਵੈਸੇ ਵੀ ਫਰੈਂਡਸ ਤੁਹਾਡਾ ਖਾਣਾ ਪਸੰਦ ਆ।
ਸੁਣੀ ਨਾ,
ਓਏ ਨਾ ਯਾਰ, ਮੈਂ ਮਿਲਣੀ ਨਹੀਂ ਆਈ ਵਿੱਚ ਪਾਵਾ।
ਮੇਰੀ ਫਰੈਂਡਸ ਨੂੰ ਖਾਣਾ ਪਸੰਦ ਆ।
ਨਹੀਂ ਪਸੰਦ ਹੈਗਾ ਗੁਰਬਾਣੀ ਬੈਲ ਤਾਂ ਸੁੱਤੀ ਪਸੰਦ ਆ ਨੂੰ ਐਵੇਂ ਹੀ ਯਾਰ ਪਸੰਦ।
ਪਸੰਦ ਆ ਉਹਨਾਂ ਨੂੰ?
ਮੇਰੀ ਮੰਮੀ ਨੂੰ ਤਾਂ ਰੈਸਟੋਰੈਂਟ ਖੋਲ੍ਹਣਾ ਚਾਹੀਦਾ, ਦੁਕਾਨ ਖੋਲ੍ਹਣੀ ਚਾਹੀਦੀ ਹੈ ਫੈਲ ਕਹਿੰਦੀ।
ਹੁਣ ਕੱਪੜਿਆਂ ਦਾ ਕੰਮ ਬੰਦ ਕਰਕੇ ਹੁਣ ਦੁਕਾਨ
ਉਹ ਹੀ ਗੁਰਬਾਣੀ ਕਹਿੰਦੀ, ਉਹ ਉਹ ਕਹਿੰਦੇ ਉਹਦੇ ਮੰਮੀ ਕੰਮ ਕਰਦੇ ਆ ਵੇਲੇ ਕੱਪੜਿਆਂ ਦਾ।
ਸਿਲਾਈ ਦਾ ਕੰਮ ਛੱਡ ਕੇ ਹੁਣ ਮੈਂ ਦੁਕਾਨ ਖੋਲ ਲਵਾਂ।
ਖੋਲ ਲਓ, ਸਵਾਦ ਤਾਂ ਏਦਾਂ ਬਣਾਉਂਦੇ ਹੋ। ਸਹੀ ਕਹਿੰਦੀ ਹੋਏ ਤਾਂ। ਹਮ। ਮੰਮੀ ਸੋਹਣੇ ਬੜੇ ਲੱਗਦੇ ਹੋ।
ਮੈਂ
ਮੰਮੀ ਨੇ ਰਾਤੀ ਸ਼ੀਸ਼ੇ ਜਾ ਕੇ ਆਪਣਾ ਮੂੰਹ ਦੇਖੀ ਜਾਣਾ ਹੁਣ।
ਐਵੇਂ ਹੀ ਮੂੰਹ ਦੇਖਣਾ ਹੈ ਜਾ ਕੇ, ਤੂੰ ਬਕਵਾਸ ਨਾ ਕਰ, ਚੱਲ ਜਾ ਇੱਥੋਂ।
ਮੰਮੀ ਉਧਰ ਕਿੰਨੇ ਖਾਦੇ ਸੀਗੇ ਉਹ, ਕੀ ਨਾਮ ਉਹਦਾ, ਸੂਜੀ ਵਾਲੇ ਬ੍ਰੈਡ?
ਕੀ? ਤਿੰਨ ਖਾਦੇ ਸੀਗੇ ਮੈਂ ਕੁੱਤੀਏ।
ਅੱਛਾ, ਮੈਨੂੰ ਤਾਂ ਲੱਗਾ ਮੰਮੀ ਨੇ ਦਸ ਬਾਰਾਂ ਖਾਦੇ।
ਮੈਂ ਦਸ ਬਾਰਾਂ ਖਾਂਦੀ ਗਈ ਯਾਰ, ਮੈਂ ਡੈਣਾ ਥੋੜੀ ਬੇਇੱਜ਼ਤੀ ਕਰੇਗਾ ਮੇਰੀ।
ਹਾਂਜੀ।
ਅਰੇ ਵੀ ਭਾਈ ਗੋਲ ਗੋਲ ਕਰ ਲਿਆ।
ਅੱਛਾ, ਦਾਦੀ ਕੀ ਕਰਦੇ ਹੋ?
ਮੰਮੀ ਨੂੰ ਕਹਾ ਚਾਹ ਪੀ ਲੈ, ਮੈਂ ਆਲੂ ਕੱਟਦੀ ਹਾਂ।
ਦਾਦੀ, ਦਾਦੀ ਇੱਧਰ ਦੇਖੋ।
ਆਲੂ ਚਾਹ ਪੀ ਲਾ ਨੀ ਕੁੜੀਏ।
ਨੀ ਕੁੜੀਏ, ਚਾਹ ਪੀ ਲਾ ਨੀ।
ਉਹ ਪੀਨੀ ਆਈ ਮੈਂ ਦੋ ਮਿੰਟ ਬੈਂਗਣ ਕੱਟਣੇ ਆ।
ਮੰਮੀ ਸੋਹਣੀ ਬੜੀ ਲੱਗਣ ਡਈ ਆ। ਚਾਹ ਕਿੱਥੇ ਪੀਣੀ ਮੰਮੀ ਨੇ? ਕਾਫੀ ਬਣਾ ਕੇ ਦੋ, ਕਾਫੀ।
ਮੈਂ ਕਿਹਾ ਬੈਂਗਣ ਕੱਟ ਕੇ ਰੱਖਿਆ।
ਮੰਮੀ ਸੋਹਣੀ ਬੜੀ ਲੱਗਦੀ ਆ, ਕਾਫੀ ਬਣਾ ਕੇ ਦੇ ਮੰਮੀ ਨੂੰ।
ਤੂੰ
ਚਾਹ ਥੋੜੀ ਪੀਣੀ ਮੰਮੀ ਨੇ। ਚਾਹ ਮੰਮੀ ਦੇ ਸਟੈਂਡਰਡ ਦੀ ਨੀ। ਮੰਮੀ ਤੇਰੇ ਬਾਲ ਕੇ ਲੱਗਾ।
ਧਾਗੇ ਲੱਗੇ ਹੋਣੇ ਹੋਰ ਮੇਰੇ ਵਾਲਾਂ ਤੇ ਕੀ ਲੱਗਣਾ ਹੈ?
ਸਾਰੇ ਸੂਟਾਂ ਦੇ ਦੁਆਲੇ ਬੈਠੇ ਰਹਿੰਦੇ ਹੋ।
ਐ ਤਾਂ
ਕੱਲ ਮੰਮਾ ਜਾਣਾ ਹੈ ਮੈਂ ਟਿਊਸ਼ਨ ਸਕੂਲੇ।
ਜਾਓ, ਸ਼ਾਂਤੀ ਰਹੂਗੀ, ਮੈਂ ਵੀ ਕੋਈ ਕੰਮ ਕਰ ਲੂੰਗੀ ਆਪਣਾ।
ਯਾਰ ਮੈਂ ਮੈਨੂੰ ਕੰਮ ਕਰਨੀ ਹੁੰਦੀ ਆ ਕਿ ਤੁਸੀਂ ਮੈਨੂੰ ਪਹਿਲੇ।
ਸਾਰਾ ਦਿਨ ਆਵਾਜ਼ਾਂ ਮਾਰਦੀ ਰਹਿੰਦੀ ਆ, ਮੰਮਾ ਜੀ ਇੱਧਰ ਆਇਓ,
ਯਾਰ ਮੈਂ ਆਵਾਜ਼ਾਂ ਨਹੀਂ ਮਾਰਦੀ ਹੁੰਦੀ। ਹੁਣ ਮੈਂ ਅੰਦਰ ਬੈਠੀ ਸੀਗੀ।
ਦੇਖੋ ਜੀ, ਮੰਮੀ ਨੇ ਬਣਾਉਣੇ ਆ ਆਲੂ ਬੈਂਗਣ, ਮੈਂ ਆਲੂ ਅਹ, ਬਣਾਉਣੇ ਆ ਤੇ ਨਾਲ ਬਣਾਉਣਾ ਪਨੀਰ।
ਹਾਂ। ਹੂੰ। ਹੂੰ, ਦਾਦੀ ਬਣਾਉਣਾ ਪਨੀਰ। ਚਲੋ ਮੰਮਾ ਵੀ ਕਰ ਲਓ, ਫਿਰ ਸਬਜ਼ੀ ਬਣਾ ਕੇ ਦਿਖਾਉਂਦੇ ਆ, ਫਿਰ ਵਲੌਗ the and ਕਰ ਪਾਪਾ ਆਉਗੇ ਜਦੋਂ, ਹਨਾ?
ਸਾਰੀਆਂ ਸਬਜ਼ੀਆਂ ਦਿਖਾਵਾਂਗੇ ਆਪਾਂ।
ਅੱਜ ਬਣਿਆ ਹੀ ਕੀ ਆ ਵਲੌਗ?
ਹੁਣ ਦੋ ਤਿੰਨ ਸਬਜ਼ੀਆਂ ਹੁਣ ਹੁਣ ਦੋ ਤਿੰਨ ਸਬਜ਼ੀਆਂ ਬਣਾਉਣੀਆਂ ਹੀ ਆਪਾਂ।
ਚਲੋ ਕੱਲ ਤੱਕ ਖਿੱਚ ਲਵਾਂਗੇ, ਤੇ ਕੀ ਕਹਿੰਦੇ ਹੋ? ਹਾਂ, ਫਿਰ ਦਿਖਾਵਾਂਗੇ। ਚਲੋ ਮੰਮੀ, ਬਣ ਗਈ ਸਬਜ਼ੀ?
ਬੰਦ ਨਹੀਂ ਆ।
ਬਣ ਗਈ?
ਓ ਸਬਜ਼ੀ ਬਣ ਗਈ ਓਏ, ਹੁਣ ਤਾਂ ਸਮਾਨ ਤਿਆਰ ਕਰ ਦੇ ਇੱਧਰ ਤੇ।
ਦਿਖਾਓ, ਦਿਖਾਓ ਨਾ।
ਹੂੰ ਇਹਦੇ ਵੇਖੋ ਆਲੂ ਤਲ ਹੋ ਰਹੇ ਆ, ਇੱਧਰ ਸਬਜ਼ੀ ਨੂੰ ਤੜਕਾ ਲੱਗਦਾ ਪਿਆ ਆ, ਠੀਕ ਆ?
ਸਬਜ਼ੀ ਬਾਅਦ ਚ।
ਓਕੇ।
ਪਲਕ ਨਾ ਪੁੱਤ, ਓਏ ਰੱਖ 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 ਰੱਖ, ਸ਼ਰਾਰਤਾਂ ਨਾ ਕਰਿਆ ਕਰ, ਸ਼ਰਾਰਤੀ ਬਹੁਤ ਮਾ ਤੂੰ ਮਤ।
ਇੱਦੀ ਖਾ ਲਾ, ਇੱਦੀ ਖਾ ਲਾ। ਨਾ ਫਿਰ ਮੈਨੂੰ ਵਾੜ ਦੇ। ਜੇ ਮੈਂ ਆਪਣਾ ਹੱਥ ਪਾ ਦਵਾਂ ਫੇਰ?
ਸਵੇਰੇ ਕੱਲ ਕੱਲ ਪੇਪਰ ਨਹੀਂ ਆ?
ਨਹੀਂ।
ਅੱਜ ਵਧੀਆ ਹੋਇਆ ਪੇਪਰ?
ਬਹੁਤ।
ਹਾਏ ਸੱਚੀ?
ਉਹ ਦੇਖਿਓ ਕਿਊਟ ਜਿਹਾ।
ਕਿਉਂ ਹੁਆ ਦੇਖੀ, ਇਹ ਮੈਂ ਲੈ ਕੇ ਆਈ ਸੀਗੀ ਡੀ ਮਾਰਟ ਤੋਂ,
ਡੀਮਾਰਟ ਤੋਂ ਕਿਊਟ ਜਿਹਾ ਹੈ, ਨਿੱਕਾ ਜਿਹਾ।
ਨਿੱਕਾ ਜਿਹਾ ਲਾਇਆ ਇਹਦੀ।
ਚੀਜ਼ ਚੀਜ਼ ਕਰ ਕਰਦੇ ਆਪਾਂ ਨਾ ਗ੍ਰੇਟ ਪੀਜ਼ੇ ਤੇ ਪਾਣਾ, ਪੀਜ਼ੇ ਤੇ ਪਾਣਾ ਤੇ ਚੀਜ਼ ਗ੍ਰੇਟ ਕਰਦੇ।
ਹੈਂ ਹਾਂ ਚਲੋ ਦਿਖਾਲਦੀ ਆ ਫਿਰ ਤੁਹਾਨੂੰ ਬਣਾ ਕੇ ਆਲੂ।
ਹੁਣ ਮੈਂ ਖਾਊਂਗੀ ਆਲੂ।
ਲਓ ਜੀ, ਸਾਡਾ ਫੱਟਾ ਫੱਟਾ ਲੱਗ ਗਿਆ ਜੀ ਥੋੜਾ ਜਿਹਾ ਉੱਚਾ ਤੇ ਹੁਣ ਨੀਵਾਂ ਕਰਨ ਲੱਗੇ ਆ। ਮੈਂ ਕਿਹਾ ਇਹ ਵੀ ਨੀਵਾਂ ਕਰ ਹੀ ਦਈਏ ਹੁਣ ਜੀ। ਕੀ ਕਰੀ ਜਾਂਦੇ?
ਆਲੂ ਬੈਂਗਣ।
ਆਲੂ ਬੈਂਗਣ। ਫੱਟਾ ਕਰ ਦਿੱਤਾ ਨੀਵਾਂ ਤੁਹਾਡਾ ਜੀ।
ਹਾਂ ਮੰਮੀ ਪਨੀਰ, ਮੰਮੀ ਪਨੀਰ ਬਣਾਉਣ ਲੱਗੇ ਆ।
ਅੱਛਾ, ਪਨੀਰ ਵੀ ਲੱਗੇ ਆ, ਦੋ ਦੋ ਸਬਜ਼ੀਆਂ।
ਹਾਂ ਯਾਰ ਚਲੋ ਵਧੀਆ, thank you thank you.
ਫੱਟਾ ਕਰਤਾ ਨੀਵਾਂ ਹੈ। ਬਸ ਛੇ ਕੱਢ ਦਿੱਤੇ ਆ, ਉਹ ਲੱਗੇ ਆ ਕੱਸਣ ਹੁਣ, ਕੱਸ ਗਿਆ ਤੇ ਹੋ ਜਾਣਾ ਨੀਵਾਂ ਫਿਰ।
ਪਤਾ ਕੀ ਏਦਾਂ ਬਾਂਹ ਥੱਕਦੀ ਸੀਗੀ ਹਨਾ, ਬਹੁਤ ਆ।
ਹਾਂ, ਦੋ ਇੰਚ ਨੀਵਾਂ ਕਰ ਦਿੱਤਾ ਇਸ ਲਈ। ਬਣ ਗਈ ਰੋਟੀ?
ਦੇਖੋ ਜੀ, ਸਬਜ਼ੀਆਂ, ਦਾਲ, ਪਨੀਰ, ਆਲੂ ਬੈਂਗਣ ਤੇ ਮਨਪ੍ਰੀਤ ਕੌਰ ਨੇ ਰੋਟੀ ਖਾਣੀ ਅਚਾਰ ਨਾਲ।
ਹਾਂ ਹਾਂ ਹਾਂ। ਕਿਉਂ ਤੂੰ ਚਾਰ ਨਾਲ ਕਿਉਂ ਖਾਣੀ?
ਯਾਰ ਮੈਂ ਨਹੀਂ ਦਿਲ ਕਰਦਾ ਸਬਜ਼ੀ ਖਾਣ ਨੂੰ ਕੋਈ।
ਕਮਾਲ ਦੀ ਗੱਲ ਆ, ਇੰਨੀਆਂ ਸਬਜ਼ੀਆਂ ਬਣਾਈਆਂ।
ਦੁਪਹਿਰੇ ਦੇਖ ਲਓ ਮੂੰਗੀ ਦਾਲ ਬਣਾਈ, ਸ਼ਾਮੀ ਮੈਂ ਬੈਂਗਣ ਬਣਾਏ ਤੇ ਨਾਲ ਉਹ ਬਣਾਈ ਪਨੀਰ ਦੀ ਸਬਜ਼ੀ ਬਣਾਈ, ਚਾਹ ਤੇ ਅਚਾਰ ਨਾਲ ਪਰੌਂਠੀ ਖਾਣੀ ਆ।
ਚਾਹ ਵੀ ਨਾਲ ਬਣਾਈ ਹੈ।
ਚਲੋ,
ਰੋਟੀਆਂ ਵੀ ਚਾਹ।
ਇਹ ਫੱਟਾ ਵੀ ਇਹੀ ਲਾਤਾ ਆ, ਉਹਦਾ ਥੱਲੇ ਸੁੱਟ ਦਿੱਤਾ ਦੁਬਾਰਾ, ਐਂ ਦੋ ਇੰਚ ਨੀਵਾਂ ਕਰ ਦਿੱਤਾ ਆ। ਮੈਂ ਕਿਹਾ ਚੱਲ ਦਿਖਾ ਦਈਏ, ਪਰ ਥੱਲੇ ਸੁੱਟ ਦਿੱਤਾ। ਹੈਲੋ, ਕਿੱਥੇ ਗਈ? ਹਾਂ ਪੁੱਤ, ਕਿੱਦਾਂ?
ਹਾਂ, ਹੈਲੋ।
ਹੈਲੋ, ਮੂੰਹ ਕਿਉਂ ਦਿਖਾਨੀ ਆਪਣਾ? ਚੰਗਾ ਨੀ ਲੱਗਦਾ ਤੈਨੂੰ ਆਪਣੇ ਆਪਣੀ ਸ਼ਕਲ ਚੰਗੀ ਨੀ ਲੱਗਦੀ ਹੁਣ? ਹਾਂਜੀ, ਸਕੂਟਰ ਮੋਟਰਸਾਈਕਲ ਲਾਤੇ ਅੰਦਰ ਸਾਰੇ ਹੀ।
ਉਹ ਰੋਟੀ ਖਾਈਏ, ਭੁੱਖ ਲੱਗੀ ਆ।
ਆ ਭੁੱਖ ਮੈਨੂੰ ਵੀ ਬਹੁਤ ਲੱਗੀ ਯਾਰ, ਅੱਜ ਮੈਂ ਆ ਜਾਣਾ ਰੋਟੀ ਥੋੜੀ ਖਾਧੀ। ਹਾਂ,
ਨਹੀਂ ਭੁੱਖ ਤੁਹਾਨੂੰ ਲੱਗੀ ਆ ਤੇ ਰੋਟੀ ਕਿੰਨੀ ਖਾਣੀ? ਦੋ ਫੁਲਕੇ।
ਦੋ ਹੀ ਫੁਲਕੇ ਖਾਣੇ ਮੈਂ ਯਾਰ, ਤੈਨੂੰ ਪਤਾ ਮੇਰਾ ਪੇਟ ਸਹੀ ਨਹੀਂ ਹੈਗਾ, ਮੈਂ ਇਸ ਕਰਕੇ ਅੱਜ ਰੋਟੀ ਸਵੇਰ ਦੀ, ਸਵੇਰੇ ਇੱਕ, ਦੁਪਹਿਰੇ ਦੋ, ਰਾਤੀ ਦੋ, ਬਸ।
ਦੁਪਹਿਰੇ ਦੋ, ਹੁਣ ਦੋ।
ਮੈਂ ਅੱਜ ਥੋੜੀ ਘੱਟ ਖਾਣੀ ਆ।
ਯਾਰ ਮੈਂ ਵੀ ਤੁਹਾਡੇ ਕਰਕੇ ਇੱਕ ਰੋਟੀ ਘੱਟ ਕਰਤੀ, ਮੈਂ ਵੀ ਦੋ ਹੀ ਖਾਣ ਲੱਗੀ ਆ।
ਚਲੋ ਵਧੀਆ ਵਧੀਆ।
ਮੈਂ ਦਿਲ ਦੋ ਹੀ ਰੋਟੀ, ਉਹ ਵੀ ਪਰੌਂਠੀਆਂ।
ਤੁਸੀਂ ਪਰੌਂਠੀਆਂ ਖਾਣੀਆਂ ਨਾ, ਮੈਂ ਪਰੌਂਠੀ ਨਹੀਂ ਖਾਣੀ, ਮੈਂ ਰੋਟੀ ਖਾਣੀ ਆ ਨਾ।
ਤੁਸੀਂ ਪਰੌਂਠੀ ਖਾਂਦੇ ਨਹੀਂ ਹੁਣ ਰਾਤ ਨੂੰ।
ਨਾ, ਮੈਂ ਨਹੀਂ ਰਾਤ ਨੂੰ ਪਰੌਂਠੀ ਖਾਂਦਾ, ਫਿਰ ਮੁੜ ਕੇ ਗੈਸ ਜੀ ਬਣਦੀ ਯਾਰ।
ਮੈਂ ਕਿਹਾ ਮੇਰੇ ਘਰ ਵਾਲੇ ਨੇ ਇੱਕ ਰੋਟੀ ਘੱਟ ਕਰ ਦਿੱਤੀ ਨਾ, ਮੈਂ ਵੀ ਇੱਕ ਰੋਟੀ ਘੱਟ ਕਰ ਦਵਾਂ।
ਰੋਟੀ ਘੱਟ ਕਰੋ ਨਾ ਤੁਸੀਂ ਤੇ ਪਰੌਂਠੀਆਂ ਖਾਣੀਆਂ, ਪਰੌਂਠੀਆਂ 'ਚ ਥੋੜ੍ਹਾ ਘੱਟ ਖਾਣਾ ਕੁਛ ਵੀ।
ਘੱਟ ਤਾਂ ਕੀਤੀ ਨਾ, ਘੱਟ ਤਾਂ ਕੀਤੀ ਨਾ, ਏਦਾਂ ਨਾ ਕਹੋ, ਮੈਂ ਚੱਲ ਤੁਹਾਡੇ ਨਾਲ ਚੱਲਦੀ ਆ।
ਹਾਂ, ਕਰ ਦਿੱਤੀ, ਕਰ ਦਿੱਤੀ, ਕਰ ਦਿੱਤੀ ਜੀ, ਮੰਨ ਗਏ, ਮੰਨ ਗਏ ਜੀ, ਮੰਨ ਗਏ, ਕਰਤੀ। ਹਾਂ ਬਈ,
ਵਾਓ,
ਹਾਂ
ਕਿੱਦਾਂ ਫੇਰ ਭਲਵਾਨ ਜੀ? ਸਾਡੇ ਭਲਵਾਨ ਜੀ ਕੀ ਕਰਦੇ ਜਾਂਦੇ ਆ? ਭਲਵਾਨ ਜੀ ਨਹੀਂ ਹੈਗੇ, ਫੇਰ ਕੀ ਹੈਗੇ ਆ? ਮੋਟੀ ਆ? ਐ ਐ ਮੋਟੀ ਠੀਕ ਆ।
ਮੋਟੀ ਠੀਕ ਆ।
ਚਲੋ ਲਓ ਜੀ, ਚਾਹ ਚੂ ਆ ਗਈ, ਆ ਜਾਓ ਬਈ ਰੋਟੀ ਖਾਈਏ ਹੁਣ।
ਬਲੌਗ the and ਹਜੇ ਨਹੀਂ ਕਰਨਾ ਯਾਰ, ਰੁਕ ਜਾਓ ਦੋ ਮਿੰਟ।
ਗਾਇਸ, ਸਬਸਕ੍ਰਾਈਬ ਕਰੋ।
ਚੱਲ ਫੇਰ ਕਰ ਦਿੰਦੇ ਯਾਰ, ਛੋਟਾ ਜਿਹਾ ਬੰਨਾ ਪਰ ਅੱਜ ਸੱਤ ਅੱਠ ਮਿੰਟ ਦਾ ਹੀ।
ਸ਼ੱਕਰ ਪਾਰਾ ਕਰ ਦੋ।
ਚੱਲ ਕਰ।
ਸ਼ੱਕਰ ਪਾਰਾ।
ਕੀ ਕਰੋ?
ਸ਼ੱਕਰ ਪਾਰਾ।
ਸ਼ੱਕਰਪਾਰਾ।
ਸਬਸਕ੍ਰਾਈਬ।
ਸਬਸਕ੍ਰਾਈਬ ਕਰੋ, ਸ਼ੱਕਰਪਾਰਾ ਕਰੋ। ਚਲੋ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਜੀ ਸਾਡੇ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ, ਤੇ ਨਵੇਂ ਆਏ ਬੰਦੇ ਸਾਰੇ ਸਾਨੂੰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਾਨੂੰ ਨਹੀਂ ਸਬਸਕ੍ਰਾਈਬ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਇੰਸਟਾਗ੍ਰਾਮ ਫੋਲੋ ਕਰੋ ਸਾਨੂੰ।
ਤੇ ਅਸੀਂ ਲੱਗੇ ਆ ਹੁਣ।
ਹੁਣ ਜਿਹਨੇ ਰੋਟੀ ਖਾਣੀ ਆ, ਉਹ ਸਾਡੇ ਘਰ ਆ ਸਕਦਾ।
ਹਾਂ, ਜਿਹਨੇ ਰੋਟੀ ਖਾਣੀ ਉਹ ਆ ਸਕਦਾ ਆ।
ਪ੍ਰਮੋਸ਼ਨ ਕਰ ਦੋ ਮਾੜੀ, ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਲਓ, ਪੱਚੀ ਹਜ਼ਾਰ ਕਰ
ਪ੍ਰਮੋਸ਼ਨ।
ਮੈਨੂੰ ਵੀ ਮੇਰੇ ਮੇਰੇ ਕਿੱਥੇ, ਮੇਰੀ ਆਈਡੀ ਕਿੱਥੇ ਆ?
ਦਿਓ। ਪੱਚੀ ਹਜ਼ਾਰ ਕਰ ਦੋ ਮੇਰਾ।
ਲੋ, ਮੈਂ ਬਲੌਗ ਐਂਡ ਕਰਨ ਨੂੰ ਫਿਰਦਾ, ਤੁਸੀਂ ਆਪ- ਤੇਰੇ।
ਮੈਨੂੰ ਵੀ ਕਰ ਦੋ, ਮੈਨੂੰ ਵੀ ਗੱਲ ਹੋਣਾ ਯਾਰ, ਮੇਰੇ ਦੇਖੋ ਇੰਨੇ ਘੱਟ ਆ ਯਾਰ ਸਾਰਾ।
ਤੁਸੀਂ ਆਪਣੇ ਪੰਗੇ ਪਾ ਕੇ ਬੈਠੇ, ਪਰਾਂ ਹੋ ਜਾਓ, ਰੋਟੀ ਲੈ ਜਾਣ ਦੋ ਮੈਨੂੰ।
ਚਲੋ ਠੀਕ ਹੈ ਜੀ, ਓਕੇ, ਮਿਲਦੇ ਆ ਜੀ ਤੁਹਾਨੂੰ ਕੱਲ ਨੂੰ ਇੱਕ ਨਵੇਂ ਬਲੌਗ ਜੇ, ਔਰ ਟਾਈਮ ਸਿਰ ਸ਼ੁਰੂ ਕਰਾਂਗੇ ਬਲੌਗ। ਤੇ ਮੋੜੀ ਬਾਏ ਕਰਦੇ।
ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.